ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਦਾਨੀ ਭੈਣ ਦਾ ਭੇਜਿਆ ਹੋਇਆ ਪੰਡਤ ਜਾਨੀ ਚੋਰ ਨੂੰ ਚਿੱਠੀ ਫੜਾ ਕੇ ਵਾਪਸ ਆਇਆ ਹੈ, ਆ ਗਿਆ ਸਮਰਗੜ੍ਹ, ਸਿੱਧਾ ਗਿਆ ਭੈਣ ਦਾਨੀ ਦੇ ਘਰੇ। ਆਓ ਅੱਗੇ ਸੁਣੀਏ। ਆ ਪਹੁੰਚਾ ਫਿਰ ਸਮਰਗੜ੍ਹ ਸੋ ਪੰਡਤ ਵਿਦਵਾਨ, ਜਾਏ ਸੁਨੇਹਾ ਦੇਵੰਦਾ ਕਰੋ ਵੀਰ ਨੂੰ ਧਿਆਨ। ਹੋ ਪੰਡਤ ਉਚਾਰੇ ਸੁਣ ਜਜਮਾਨਣੀ, ਰਤੀ ਭਰ ਗੱਲ ਨਾ ਤੂੰ ਝੂਠ ਜਾਣਨੀ। ਪੰਡਤ ਉਚਾਰੇ ਸੁਣ ਜਜਮਾਨਣੀ, ਰਤੀ ਭਰ ਗੱਲ ਨਾ ਤੂੰ ਝੂਠ ਜਾਣਨੀ। ਆਪ ਮੇਰੀ ਗੱਲ ਨੂੰ ਸਮਝ ਪੱਕ ਨਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ। ਹੋ ਅੱਖੀਂ ਦੇਖ ਲਿਆ ਸੁਣਦਾ ਸੀ ਦੇਰ ਦਾ, ਕੀ ਮੈਂ ਜੱਸ ਕਰਾਂ ਜਾਨੀ ਚੋਰ ਸ਼ੇਰ ਦਾ। ਹੋ ਕੀ ਮੈਂ ਜੱਸ ਕਰਾਂ ਜਾਨੀ ਚੋਰ ਸ਼ੇਰ ਦਾ। ਕਿਹਾ ਕਹਿ ਦੀਂ ਭੈਣ ਨੂੰ ਵਢਾਊਂ ਨੱਕ ਨਾ, ਤੋੜੇ ਜਾਨੀ ਚੋਰ ਕੋੜਮੇ ਦੇ ਸ਼ੱਕ ਨਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ। ਲੈ ਕੇ ਆਵਾਂ ਸ਼ੱਕ ਅਜਮੇਰ ਵਰਗੀ, ਚਿੱਠੀ ਕਹਿੰਦਾ ਬੈਠੇ ਨੂੰ ਕਤਲ ਕਰ ਗਈ। ਝੱਲਿਆ ਕਿਸੇ ਦਾ ਮਿਹਣਾ ਅੱਜ ਤੱਕ ਨਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ। ਦੇਖ ਲਵਾਂ ਸੱਸ ਤੇ ਨਨਾਣ ਦਾਨੀ ਦੀ, ਕਿਹੜੀ ਗੱਲੋਂ ਕੀਤੀ ਦੁਖੀ ਭੈਣ ਜਾਨੀ ਦੀ। ਬੁਰਾ ਭਲਾ ਆਖਣੇ ਨੂੰ ਮੇਰਾ ਹੱਕ ਨਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ। ਉਹ ਹੁੰਦੀ ਨਾ ਸਕੀਰੀ ਦੇਖ ਲੈਂਦਾ ਸਭ ਨੂੰ, ਹੁੰਦੀ ਨਾ ਸਕੀਰੀ ਦੇਖ ਲੈਂਦਾ ਸਭ ਨੂੰ, ਸਾਰਿਆਂ ਦੇ ਫੜ ਕੇ ਮੁਕਾਉਂਦਾ ਅੱਬ ਨੂੰ। ਪਾਉਂਦਾ ਕਿਹੜਾ ਜੜ੍ਹਾਂ ਦੇ ਵਿਚਾਲੇ ਅੱਕ ਨਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ।
ਮੌਕੇ ਉੱਤੇ ਰੱਖ ਲੈ ਉਡੀਕਾਂ ਮੇਰੀਆਂ, ਇਹਦੇ ਬਿਨਾਂ ਹੋਰ ਦੱਸੀਆਂ ਬਥੇਰੀਆਂ। ਕਿਸੇ ਕੋਲੇ ਹੋਰ ਦੱਸਣਾ ਬੇਸ਼ੱਕ ਨਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ। ਉਹ ਦੱਸ ਹਾਲ ਪੰਡਤ ਘਰਾਂ ਨੂੰ ਜਾਵੰਦਾ, ਦਾਨੀ ਕੋਲੋਂ ਰੱਜ ਕੇ ਇਨਾਮ ਪਾਵੰਦਾ। ਹੋਰ ਕੀ ਕਿਸ਼ੋਰ ਉਹਨੂੰ ਆਖ ਸਕਣਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ। ਉਹ ਦੱਸ ਹਾਲ ਪੰਡਤ ਘਰਾਂ ਨੂੰ ਜਾਵੰਦਾ, ਬਈ ਦੱਸ ਹਾਲ ਪੰਡਤ ਘਰਾਂ ਨੂੰ ਜਾਵੰਦਾ, ਦਾਨੀ ਕੋਲੋਂ ਰੱਜ ਕੇ ਇਨਾਮ ਪਾਵੰਦਾ। ਹੋਰ ਕੀ ਕਿਸ਼ੋਰ ਉਹਨੂੰ ਆਖ ਸਕਣਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ, ਤੋੜੇ ਜਾਨੀ ਰੋਗ ਕੋੜਮੇ ਦੇ ਸ਼ੱਕ ਨਾ।